ਭਰਾਵਾ ਇਹੀ ਆਖੀ, ਮੈਂ ਤਾਂ ਇੱਥੇ ਲਿਆਉਣ ਛੱਡਿਆ ਹੀ ਨਹੀਂ ਸੀ, ਚੱਲ ਮੈਂ ਆਪ ਕੀ ਕਰ ਸਕਦਾ। ਮੈਂ ਫਿਰ ਬੰਦੇ ਦਾ ਆਪ ਸਰਾਣੇ ਲੱਗੀ ਹੈ। ਉਹਦੀ ਤਾਂ ਬੁਆ ਗਣਾਣੀ ਬੰਦ ਹੋਇਆ ਹੋ ਗਿਆ ਪੱਟੀ ਟੀਕਾ ਦੂਰੋ ਦੂਰੀ ਭੈਣ ਦਾ ਬਥੇਰਾ ਲੈ ਲੈ ਕੱਪੜੇ ਬਣਾ ਲਈ। ਚੱਲ ਦੇਖ ਲੈਂਦੇ, ਪੁੱਛ ਕੇ ਜੇ ਚੱਕ ਲਿਆ ਤਾਂ ਫੋਨ ਹੈਗਾ ਉਹਦੇ ਕੋਲ। ਬਾਕੀ ਜਦੋਂ ਆ ਗਿਆ ਉਹਨੇ ਕਹਿਣਾ ਘਰੇ ਕੁਛ ਨਹੀਂ ਗਾ, ਮੈਂ ਕੀ ਕਰੂੰਗਾ, ਕੋਈ ਕਣਕ ਨਹੀਂ ਗੀ, ਆਟਾ ਨਹੀਂ, ਕੋਟਾ ਨਹੀਂ, ਇਹ ਗੱਲਾਂ ਉਹਨੇ ਕਰਨੀਆਂ। ਚੀਜ਼ ਸਾਰੀ ਲਿਆਉਣੀ ਪੈਣੀ ਹੈ। ਉਹ ਤਾਂ ਭੈਣ ਦਾ ਉਹ ਗੱਲ ਬਣੀ ਵੀ ਹੈ ਕਿ ਮਾਵਾਂ ਤਰਸਣ ਪੁੱਤਾਂ ਨੂੰ ਤੇ ਪੁੱਤ ਤਰਸਣ ਪੁੱਤਾਂ ਨੂੰ, ਉਹ ਗੱਲ ਬਣੀ। ਮੈਂ ਤਾਂ ਉਦੋਂ ਦਾ ਕਹਿੰਦਾ ਹੀ ਭਰਾਵਾ, ਮੈਂ ਤਾਂ ਮਹਾਰਾਜ ਨੂੰ ਕਹਿੰਦਾ ਵੀ ਇਹ ਜਿਹੜਾ ਬਿਮਾਰ ਕੀਤਾ ਸੀ ਤਾਂ ਆਪੇ ਤਾਂ ਕਾਇਮ ਕਰ ਦਿੰਦਾ, ਤੇ ਨਹੀਂ ਇਹਨੂੰ ਮਹਾਰਾਜ ਸਿੰਘ ਲੈ ਜਾਂਦਾ, ਸੌਖਾ ਰਹਿੰਦਾ, ਧੱਕੇ ਖਾਂਦਾ ਫਿਰਦਾ ਲੋਕਾਂ ਦੇ ਘਰੀਂ ਬਾਰ ਬਾਰ ਰੁਲਦਾ ਫਿਰਦਾ। ਮੈਂ ਤਾਂ ਆਪ ਕਹਿੰਦਾ ਸੀਗਾ। ਬਾਕੀ ਇਹ ਬਈ ਮੰਗੀ ਨਹੀਂ ਆਉਂਦੀ ਗੀ, ਜੇ ਆਪਾਂ ਕਹਿ ਲਈਏ ਮੌਤ ਮੰਗੀ ਆਉਂਦੀ, ਮੰਗੀ ਨਹੀਂ ਆਉਂਦੀ ਗੀ। ਇਹ ਤਾਂ ਜਿੰਨਾ ਸਵਾਸ ਦਿੱਤੇ ਉਹਨੇ ਪਰਮੇਸ਼ਰ ਨੇ, ਜੋ ਕਰਮਾਂ 'ਚ ਲਿਖਿਆ ਚੰਗਾ ਮਾੜਾ ਉਹ ਹੋ ਕੇ ਹੁੰਦਾ, ਫਿਰ ਜਾਣਾ ਪੈਣਾ। ਇਸ ਤਰ੍ਹਾਂ ਦਾ ਕੋਈ ਆਪਾਂ ਜੇ ਕਹਿ ਲਈਏ ਵੀ ਕੀ ਤਾਂ ਕਰਦਾ ਭੈਣ, ਮੇਰਾ ਤਾਂ ਆਪ ਚਿੱਤ ਕੱਲ੍ਹ ਦਾ ਖਰਾਬ ਹੈ। ਚੱਲ ਆਪਦੇ ਕੋਲੇ ਹੁੰਦੇ ਕਹਿੰਦੇ ਬਈ ਆ ਲੈ ਲਾ 10,000 ਰੁਪਈਆ ਤੇ ਚੱਲ ਲੈ ਕੇ ਜਾ ਕੇ ਹੋਟਲ ਤੇ ਰੋਟੀ ਲਾ ਲਾ, ਦੋ ਵੇਲੇ ਆ ਜਾ ਕਰੀ। ਫਿਰ ਕਰੀਏ ਕੀ, ਡੁੱਬੀ ਤਾਂ ਤਾਂਹੀਏ ਜੇ ਸਾਹ ਨਾ ਆਇਆ ਤਾਂ। ਭੈਣ ਦਾ ਉਹ ਗੱਲ ਬਣੀ ਆ ਕਿ ਜਿਵੇਂ ਸਿਆਣੇ ਕਹਾਣਾ ਪਾਉਂਦੇ ਹੁੰਦੇ ਆ, ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗੋ ਨੰਗ ਸਾਰੇ ਰਲ ਕੇ ਖੇਡ ਹੋ ਗਈ ਜਾਣ ਕੇ, ਉਹ ਗੱਲ ਬਣੀ ਆ। ਨੰਗ ਤਾਂ ਸਾਰੇ ਤੁਰੇ ਫਿਰਦੇ ਆ, ਕਿਸੇ ਕੋਲ ਪੰਜੀ ਤਾਂ ਹੈ ਹੀ ਨਹੀਂ।
ਕਰੰਟ ਗਿਆ।
ਬਾਬਾ ਗੁਰਮੀਤ ਦੇਣ ਨੂੰ ਤਿਆਰ ਸੀਗਾ ਵੀ ਚੱਲ ਮਹਾਰਾਜ ਦੇ ਦੇਈਏ ਹੁਣ ਦੇਈਏ ਕਿੱਥੋਂ ਭੈਣ ਦਾ, ਉਹ ਗੱਲ ਆ ਵੀ ਆਪਦਾ ਨਹੀਂ। ਚੱਲ ਵੇਹਣਾ ਮੈਂ ਪੁੱਛ ਕੇ ਉਹਨੂੰ ਕੀ ਬੋਲਦਾ। ਹਾਂ। ਆਥਣ ਬਾਈ, ਉਹ ਤਾਂ ਆਥਣ ਦਾ ਹੁੰਦਾ ਤੈਨੂੰ, ਮੈਂ ਤਾਂ ਤੈਨੂੰ ਪਹਿਲਾਂ ਕਹਿ ਹਟਿਆ। ਹੁਣ ਤਾਂ ਐਵੇਂ ਬੇਸ਼ਰਮੀ ਦਾ ਤਾਂ ਜਾ ਕੇ ਜਦੋਂ ਬਹਿਣਾ ਅਗਲੇ ਨੂੰ ਸੁਣਾਉਣੀਆਂ ਪੈਂਦੀਆਂ, ਜਦੋਂ ਅਗਲਾ ਮੂੰਹੋਂ ਮੂੰਹ ਹੀ ਕਹੀ ਜਾਂਦਾ ਅੱਜ ਨਾ ਹਟ ਜੂ ਸਵੇਰੇ ਹਟ ਜੂ, ਅੱਜ ਹਟ ਜੂ ਸਵੇਰੇ ਹਟ ਜੂਗਾ। ਅਖੀਰੀ ਅਗਲੇ ਨੇ ਕਹੀ ਦੇਣਾ ਬਾਈ ਨਹੀਂ, ਅਸੀਂ ਫੇਰ ਵੀ ਹਟਣਾ ਹੀ ਪੈਣਾ। ਬਾਕੀ ਬਈ ਉਹਦਾ ਗੱਲ ਆ ਵੀ ਸਿਆਣਿਆਂ ਦੀ ਕਹਾਵਤ ਆ ਵੀ ਰਾਤ ਨੂੰ ਖਾ ਕੇ ਪਏ ਤੇ ਸਵੇਰ ਨੂੰ ਫੇਰ ਖੜੀ, ਇਹਦਾ ਸਵੇਰ ਨੂੰ ਫੇਰ ਖੜ੍ਹ ਜਾਂਦੀ ਉੱਠ ਕੇ।
ਕਰ ਕਰ ਹੀ ਸੱਚੀਆਂ।
ਰਾਤ ਦੀਆਂ ਖਾਧੀਆਂ ਜਿਹੜੀਆਂ ਹੁੰਦੀਆਂ ਉਹ ਤਾਂ ਹਜ਼ਮ ਹੋ ਜਾਂਦੀਆਂ, ਸਵੇਰੇ ਫੇਰ ਢਿੱਡ ਭਾ ਮੰਗਦਾ ਵੀ ਦੇਵ ਲਿਆ ਕੇ ਕਿੱਥੋਂ ਦਿੰਦੇ ਆ। ਮੈਂ ਤਾਂ ਤੇਰੇ ਕਹਿਣ 'ਚ ਕੀ ਆ, ਮੈਂ ਤਾਂ ਅੱਗੇ ਹੀ ਕਹੀ ਜਾਂਦਾ ਸੀ, ਮੈਂ ਕਹਿੰਦਾ ਇਦੂ ਤਾਂ ਰੱਬ ਲੈ ਜਾਂਦਾ ਸੀ, ਬਿਮਾਰ ਹੋਏ ਲੈ ਜਾਂਦਾ ਵਧੀਆ ਸੀ। ਆਹ ਨਾਲੇ ਉਹ ਨਾ ਦੁੱਖ ਵੇਂਹਦਾ, ਨਾਲੇ ਅਸੀਂ ਨਾ ਵੇਂਹਦੇ, ਨਾਲੇ ਉਹ ਨਾ ਦੁਖੀ ਹੁੰਦਾ, ਨਾਲੇ ਆਹ ਬੁਲਬੁਲੀਆਂ ਨਾਲ ਲੋਕਾਂ ਦੀਆਂ।